ਮੇਸ਼ ਕੁਮਾਰ ਹਾਂ ਮੇਰਾ ਪਿੰਡ ਚਈਆ ਹੈਗਾ ਤੇ ਮੈਂ ਨਾ ਨਸ਼ਾ ਡੋਪ ਕੇਂਦਰ ਬੱਬੇਹਾਲੀ ਜੋਬ ਕਰਦਾ ਐ ਜੀ ਕਾਉਂਸਲਰ ਰਤ ਮੇਰੀ ਡਿਊਟੀ ਸਰ ਉਥੇ 9 ਵਜੇ ਹੁੰਦੀ ਆ ਮੈਂ ਰਾਤੀ ਨਾ ਘਰੋਂ 8 ਵਜੇ ਆਪਣੀ ਡਿਊਟੀ ਲਈ ਤੁਰ ਪਿਆ ਕਿਉਂਕਿ ਮੈਨੂੰ ਥੋੜਾ ਲੱਗਾ ਵੀ ਮੌਸਮ ਵਿੱਚ ਧੁੰਦ ਪੈ ਰਹੀ ਆ ਮੇਰੇ ਪਿੰਡ ਤੋਂ ਸਰ ਬੱਬੇਹਾਲੀ ਸੈਂਟਰ ਤੱਕ ਜਾਣ ਨੂੰ 15 ਮਿੰਟ ਲੱਗਦੇ ਆ ਪਰ ਰਾਤੀ ਮੇਨਾਂ ਜੋ ਵਾਪਰਿਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਤੀ ਮੈਂ ਘਰੋਂ ਜਦੋਂ ਨਿਕਲਿਆ ਗੁਰਦਾਸਪੁਰ ਪਾਰ ਕੀਤਾ ਅੱਗੇ ਜਦੋਂ ਉਥੇ ਮੈਂ ਗਿਆ ਕੋਠੇ ਪਿੰਡ ਲੱਗੇ ਤੇ ਉਥੇ ਇੰਨੀ ਸੰਘਣੀ ਧੁੰਦ ਸੀ ਇਹ ਮੈਨੂੰ ਕੋਈ ਦਿਖਾਈ ਨਹੀਂ ਦੇ ਰਿਹਾ ਮੈਂ ਇੱਕ ਗੱਡੀ ਦੇ ਮਗਰ ਆਪਣੀ ਬਾਈਕ ਲਈ ਹੌਲੀ ਹੌਲੀ ਚੱਲਦਾ ਚੱਲਦਾ ਚੱਲ ਗਿਆ ਤੇ ਮੈਂ ਆਪਣਾ ਸੈਂਟਰ ਜਿਹੜਾ ਮੈਨੂੰ ਉਹ ਦਿਖਾਈ ਨਹੀਂ ਦੇ ਰਿਹਾ ਮੈਂ ਆਪਣਾ ਜਿਹੜਾ ਸੀ ਬਾਈਕ ਆਪਣੀ ਬੱਬੇ ਵਾਲੀ ਢੀ ਤੋਂ ਵੀ ਅੱਗੇ ਲੈ ਗਿਆ ਜਦੋਂ ਮੈਂ ਵੇਖਿਆ ਥੋੜਾ ਮੈਨੂੰ ਲਾਈਟਸ ਲੱਗੀਆਂ ਮੈਨੂੰ ਲੱਗਾ ਵੀ ਇਹ ਬੱਬੇ ਵਾਲੀ ਦਾ ਡਾਗ ਗਿਆ ਫੇਰ ਸ਼ਰਮਾਉਥ ਆਪਣੀ ਬਾਈਕ ਮਤਲਬ ਪਿੱਛੇ ਨੂੰ ਮੋੜੀ ਐਨੀ ਸੰਗਣੀ ਧੁੰਦ ਹੀ ਸਰ ਕੇ ਉੱਥੋਂ ਮੈਨੂੰ ਆਂਦੇ ਜਦ ਕਿ ਮੈਨੂੰ ਉੱਥੋਂ 5 ਮਿੰਟ ਲੱਗਦੀ ਹੈ ਮੈਨੂੰ ਉੱਥੋਂ ਆਂਦ-ਵੰਦ ਘਟੋ-ਘਟੋ 20-25 ਮਿੰਟ ਤੱਕ ਮ ਮੈਨੂੰ ਲੱਗਦਾ ਵੀ ਇੱਕ ਦੋ ਦਿਨਾਂ ਚ ਜਿਹੜੀ ਧੁੰਦ ਹੈ ਇਸ ਤੋਂ ਵੀ ਸੰਗਣੀ ਪਏਗੀ। ਮੈਨੂੰ ਸ਼ਹਿਰ ਵਾਸੀਆਂ ਵਾਸਤੇ ਸਾਰੇ ਪਿੰਡ ਵਾਸੀਆਂ ਵਾਸਤੇ ਮੈਨੂੰ ਮੇਰੀ ਇਹ ਅਪੀਲ ਹੈ ਕਿ ਆਪਣੇ ਆਪ ਨੂੰ ਕਵਰ ਕਰਕੇ ਰੱਖੋ ਕਿਉਂਕਿ ਠੰਡ ਬਹੁਤ ਜ਼ਿਆਦਾ ਬਣ ਗਈ ਹੈ। ਕਿਉਂਕਿ ਇਸ ਨਾਲ ਜਿਹੜੇ ਜਿਹੜੇ ਟਰਾਲੀਆਂ ਵਗੈਰਾ ਚੱਲਦੀਆਂ ਹਨ ਸੜਕਾਂ ਤੇ ਉਹਨਾਂ ਦੇ ਪਿੱਛੇ ਕੋਈ ਰੈਫਲੈਕਟਡ ਲਾਈਟ ਨਹੀਂ ਹੈਗੀ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿਸਾਨਾਂ ਨੂੰ ਕੋਈ ਆਪਣੇ ਜਿਹੜੇ ਟਰੈਕਟਰ ਟਰਾਲੀਆਂ ਜਿਹੜੀਆਂ ਸੜਕਾਂ ਤੇ ਚੱਲਦੀਆਂ ਹਨ ਉਹਨਾਂ ਨੂੰ ਆਪਣੀ ਸਾਵਧਾਨੀ ਨਾਲ ਵਰਤਣ ਤੇ ਉਹਨਾਂ ਦੀ ਸਪੀਡ ਹੌਲੀ-ਹੌਲੀ ਚੱਲੇ ਕਿਉਂਕਿ ਇੰਨੀ ਕੁਛ ਦਿਖਾਈ ਨਹੀਂ ਦਿੰਦਾ ਬੰਦੇ ਨੂੰ ਕਿ ਅੱਗੇ ਕੀ ਆ ਰਿਹਾ ਮੇਰੀ ਤਾਂ ਇਹੋ ਹੀ ਫੀਲ ਆ ਵੀ ਜਿਹੜੇ ਆਪਣੇ ਸਿਆਣੇ ਬਜ਼ੁਰਗ ਹਨ ਜਿਨ੍ਹਾਂ ਦਾ ਇੰਨੇ ਤਰ੍ਹਾਂ ਦੇ ਮੈਡੀਕਲ ਲਾਈਫ ਤੋਂ ਹਾਂਜੀ ਇਹਨੂੰ ਸਮੋਕ ਨਹੀਂ ਕਿਹਾ ਜਾਂਦਾ ਇਹਨੂੰ ਸਮੋਕ ਕਿਹਾ ਜਾਂਦਾ ਕਿਉਂਕਿ ਪੋਲੂਸ਼ਨ ਦੀ ਮਾਤਰਾ ਕਾਫੀ ਹੁੰਦੀ ਹੈ ਇਹਦੇ ਵਿੱਚ ਜਿਹੜਾ AQI ਆ ਉਹ 50 ਹੋਣਾ ਚਾਹੀਦਾ 200 ਤੱਕ ਹੋ ਜਾਏ ਨੁਕਸਾਨ ਦੇ ਸਾਬਤ ਹੋ ਉਸ ਦਾ ਹਾਂਜੀ ਹਾਂਜੀ ਸਰ ਕੀ ਕਰਨਾ ਚਾਹੋਗੇ ਸਰ ਮੈਂ ਇਹੀ ਚਾਹਨਾ ਸੀ ਜਿਹੜੀ ਆਪਣੇ 슈ਗਰ ਬੀਪੀ ਹਾਰਟ ਦੇ ਪੇਸ਼ੈਂਟ ਹਨ ਉਹਨਾਂ ਨੂੰ ਨਾ ਸਾਲਾਂ ਵਿੱਚ ਕਾਫੀ ਦਿੱਕਤ ਆਉਂਦੀ ਹੈ ਮੇਰੀ ਤਾਂ ਇਹੀ ਫੀਲ ਹੈ ਵੀ ਆਪਣੇ ਆਪ ਨੂੰ ਕਵਰ ਕਰਕੇ ਰੱਖੋ ਜਿਹੜੀ ਮਾਰਨਿੰਗ ਦੀ ਸੈਰ ਐ ਨੂੰ ਬਿਲਕੁਲ ਬੰਦ ਕਰ ਦਿਓ ਜਿਹੜੀ ਸੈਰ ਐ ਦੁਪਹਿਰ ਨੂੰ ਕਰੋ ਕਿਉਂਕਿ ਆਪਾਂ ਜਿਹੜੇ ਸਾਡੇ ਹਾੜ ਦੇ ਡਾਕਟਰ ਜਿਹੜੇ ਮੇਨ ਵੱਡੇ ਵੱਡੇ ਡਾਕਟਰ ਉਹ ਹੀ ਅਪੀਲ ਕਰਦੇ ਆ ਇਹ ਹੀ ਸਲਾਹ ਦਿੰਦੇ ਆ ਕਿ ਜਿਹੜੀ ਸੈਰ ਐ ਉਹ ਦੁਪਹਿਰ ਦੇ ਟਾਈਮ ਤੇ ਕੀਤੀ ਜਾਏ ਸਵੇਰ ਦੀ ਸੈਰ ਬਿਲਕੁਲ ਬੰਦ ਕੀਤੀ ਜਾਏ ਕਿਉਂਕਿ ਸਵੇਰ ਦੇ ਟਾਈਮ ਤੇ ਜਿਹੜੀ ਆਕਸੀਜਨ ਮਾਤਰਾ ਬਿਲਕੁਲ ਘਟ ਜਾਂਦੀ ਹੈ ਉਸ ਦੇ ਹਿਸਾਬ ਨਾਲ ਇਹ ਹੀ ਕਹਿ ਰਹੇ ਆ ਵੀ ਆਣ ਵਾਲੇ ਦੋ ਤਿੰਨ ਟਾਈਮ ਵਿੱਚ ਜਿਹੜੀ ਐ ਫੋਗਿੰਗ ਫੋਗਿੰਗ ਜ਼ਿਆਦਾ ਹੋਣੀ ਐ ਤੇ ਇਸ ਕਰਕੇ ਆਪਣੇ ਆਪ ਨੂੰ ਕਵਰ ਕਰਕੇ ਰੱਖੋ ਆਪਣੇ ਬਿਸਤਰੇ ਨਾਲ ਮਤਲਬ ਸੋਹਣੇ ਮਤਲਬ ਜੈਕਟਾਂ ਵਗੈਰਾ ਟੋਪੀਆਂ ਵਗੈਰਾ ਮਾਸਕ ਵਗੈਰਾ ਲੈ ਕੇ ਜੇ ਕੋਈ ਬਹੁਤ ਜ਼ਰੂਰੀ ਕੰਮ ਤਾਂ ਆਈ ਆਓ ਨਹੀਂ ਤੇ ਆਪਣੇ ਬਿਸਤਰੇ 'ਤੇ ਬੈਠੋ ਰਹੋ। ਦੇਖੋ ਜੀ ਕੱਲ ਸ਼ਾਮ ਤੋਂ ਹੀ ਧੁੰਦ ਦਾ ਕਾਫੀ ਅਸਰ ਪੈ ਰਿਹਾ ਅੱਜ ਮਾਰਨਿੰਗ ਤੋਂ ਹੀ ਤੁਸੀਂ ਦੇਖ ਰਹੇ ਹੋ ਕਿ ਯਾਤਰੀਆਂ ਖਾਸ ਕਰਕੇ ਬੜੇ ਪ੍ਰਭਾਵਿਤ ਹੋ ਗਏ ਆ ਜਿਹੜੇ ਸਕੂਲ ਤੋਂ ਬੱਚੇ ਆ ਰਹੇ ਆ ਸਰ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਹੈ ਘਰੋ ਮਤਲਬ ਕਿ 20 25 ਪੰਜ ਪੰਜ ਮਿੰਟ ਲੇਟ ਹੋ ਗਏ ਆ ਔਰ ਖਾਸ ਕਰਕੇ ਜਿਹੜੇ ਮੰਡੀ ਆਪਣਾ ਪਿੰਡਾਂ ਵਿੱਚੋਂ ਮਤਲਬ ਕਿ ਸਬਜ਼ੀਆਂ ਵਗੈਰਾ ਜੜਾ ਜਾਂ ਵੇਚਣ ਜਾ ਰਹੇ ਆ ਉਹਨਾਂ ਨੂੰ ਵੀ ਕਾਫੀ ਮੁਸ਼ਕਲ ਆ ਰਹੀ ਆ ਔਰ ਖਾਸ ਕਰਕੇ ਆਪਣੇ ਮਤਲਬ ਕਿ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਆ ਔਰ ਹਦਾਇਤ ਵੀ ਆ ਗਈ ਆ ਸਰਕਾਰ ਵੱਲੋਂ ਜਾਂ ਆਪਣੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਉਹਨਾਂ ਦਾ ਪਾਲਣਾ ਕਰੋ ਔਰ ਗੱਡੀਆਂ ਦੇ ਵਿੱਚ ਜਿਹੜਾ ਫੰਕਸ਼ਨ ਹੁੰਦੇ ਆ ਖਾਸ ਕਰਕੇ ਫੋਗਿੰਗ ਲੈਂਪ ਔਰ ਪਾਰਕਿੰਗ ਲਾਈਟ ਉਹਦਾ ਯੂਜ਼ ਕਰੋ ਔਰ ਖਾਸ ਕਰਕੇ ਜਿਹੜੇ ਬੱਚੇ ਆ ਆਪਣੇ ਬਜ਼ੁਰਗ ਆ ਗਿਆ ਉਹਨਾਂ ਨੂੰ ਜਿਹੜਾ ਵਾ ਮਤਲਬ ਕਿ ਆਪਣਾ ਪੂਰਾ ਜੈਕਟਸ ਵਗੈਰਾ ਔਰ ਮਫਰਲ ਵਗੈਰਾ ਔਰ ਖਾਸ ਕਰਕੇ ਮਾਸਕ ਵਗੈਰਾ ਵੀ ਪਾ ਕੇ ਨਿਕਲਣਾ ਚਾਹੀਦਾ ਕਿਉਂਕਿ ਧੁੰਦ ਦੇ ਵਿੱਚ ਆਕਸੀਜਨ ਦੀ ਵੀ ਸਰ ਕਮੀ ਆ ਜਾਂਦੀ ਆ ਔਰ ਖਾਸ ਕਰਕੇ ਜਿਹੜੇ ਜਿਨ੍ਹਾਂ ਦੀ ਇਮਿਊਨਿਟੀ ਸਿਸਟਮ ਜਿਹੜਾ ਵਾ ਉਹ ਸਟਰੋਂਗ ਨਹੀਂ ਹੁੰਦਾ ਉਹਨਾਂ ਨੂੰ ਬਿਮਾਰੀਆਂ ਬੜੀ ਜਤੀ ਫੜ ਲੈਂਦੀਆਂ ਵਾ ਔਰ ਜਿਨ੍ਹਾਂ ਨੂੰ ਸ਼ੂਗਰ ਵਗੈਰਾ ਬੀਪੀ ਆ ਔਰ ਆਪਣੇ ਹਾਰ ਦੀ ਜਿਹੜੀ ਉਹਨਾਂ ਨੂੰ ਪ੍ਰੋਬਲਮ ਆ ਉਹਨਾਂ ਨੂੰ ਖਾਸ ਕਰਕੇ ਘੱਟ ਤੋਂ ਘੱਟ ਆਪਣੇ ਮਤਲਬ ਕੀ ਘਰਾਂ ਵਿੱਚੋਂ ਬਾਹਰ ਨਿਕਲਣਾ ਚਾਹੀਦਾ ਵਾ ਔਰ ਇੱਕ ਗੱਲ ਹੋਰ ਆ ਕਿ ਜਦੋਂ ਧੁੰਦ ਸਰ ਘਟ ਜਾਂਦੀ ਆ ਆਪਣੇ ਮਤਲਬ ਕਿ 12 1 ਵਜੇ ਤੋਂ ਬਾਅਦ ਜਦੋਂ ਧੁੰਦ ਘਟ ਜਾਂਣ ਔਰ ਜ਼ਰੂਰੀ ਸਮਾਨ ਜਿਹੜਾ ਖਰੀਦਣ ਵਾਸਤੇ ਸ਼ਾਪਿੰਗ ਕਰਨ ਵਾਸਤੇ ਉਹਨਾਂ ਲਈ ਮਤਲਬ ਕਿ ਬਾਹਰ ਨਿਕਲ ਜਿੰਨੀ ਕ ਜ਼ਰੂਰਤ ਹੈਗੀ ਆ ਸ਼ਾਨਦਾਰ ਹੋਣ ਦੇ ਨਾਲ ਤੇ ਸੋਕੋ ਦਾ ਕਿੰਨਾ ਅਸਰ ਪਿਆ ਦੋ ਦਿਨਾਂ ਤੋਂ ਧੁੰਦ ਪੈ ਰਹੀ ਹੈ ਕਿੰਨਾ ਕ ਅਸਰ ਪਿਆ ਔਰ ਆਉਣ ਵਾਲੇ ਦਿਨਾਂ 'ਚ ਹੋਰ ਵਧੇਗੀ ਤੇ ਕਿੰਨਾ ਕ ਦੁਕਾਨਦਾਰੀ 'ਤੇ ਅਸਰ ਪੈ ਸਕਦਾ ਸਰ ਦੁਕਾਨਦਾਰੀ ਦਾ ਤੇ ਪਹਿਲਾਂ ਹੀ ਬੜਾ ਕਾਫੀ ਅਸਰ ਪਿਆ ਹੋਇਆ ਵਾ ਬਾਜ਼ਾਰ ਵਿੱਚ ਬੜੀ ਮਾਰਕੀਟ ਆ ਬੜੀ ਸਲੋ ਚੱਲ ਰਹੀ ਆ ਔਰ ਤੁਸੀਂ ਦੇਖ ਰਹੇ ਹੋ ਕਿ ਜੇ ਧੁੰਦ ਦਾ ਅਸਰ ਮਤਲਬ ਕਿ ਚਲੋ ਇਹਦੇ ਪਰਮਾਤਮਾ ਲੋ ਸਰ ਧੁੰਦ ਚਲੋ ਜ਼ਰੂਰੀ ਵੀ ਹੈਗੀ ਆ ਫਸਲਾਂ ਲਈ ਜ਼ਰੂਰੀ ਹੁੰਦੀ ਆ ਕਣਕ ਵਾਸਤੇ ਪਰ ਸਰ ਦੇ ਨਾਲ ਨੁਕਸਾਨ ਵੀ ਬੜੇ ਆ ਗਏ ਆ ਦੇਖੋ ਆਵਾਜਾਈ ਦੇ ਸਾਧਨ ਮਤਲਬ ਕਿ ਉੱਥੇ ਚਲਾਨ ਵਿੱਚ ਬੜੀ ਮੁਸ਼ਕਲ ਆਂਦੀ ਆ ਲੋਕਾਂ ਨੂੰ ਘਰੋਂ ਆ ਜਾਣ ਵਿੱਚ ਬੜੀ ਮੁਸ਼ਕਲ ਹੈ ਗਈ ਆ ਹੁਣ ਸਰ ਦੇਖੋ ਪਿੰਡਾਂ ਵਿੱਚ ਉਗਾ ਕਾਣਾ ਬੜਾ ਔਖਾ ਜਾਏਗਾ ਕਿਉਂਕਿ ਆਖਾਸ ਕਰਕੇ ਜਿਹੜਾ ਸ਼ਹਿਰ ਵਾ ਉਹ ਪਿੰਡਾਂ ਦੇ ਸਿਰ ਤੇ ਹੀ ਹੁੰਦਾ ਵਾ ਇਹ ਪਿੰਡਾਂ 'ਚ ਗਾਗ ਨਹੀਂ ਆਏਗਾ ਤੇ ਮਾਰਕੀਟ ਸਰ ਮਤਲਬ ਕਾਫੀ ਅਸਰ ਪਵੇਗਾ ਤੁਹਾਨੂੰ। ਬਿਲਕੁਲ ਸਰ ਦੇਖੋ ਹੁਣ ਤੇ ਸਰ ਬੱਚਿਆਂ ਨੂੰ ਨਹੀਂ ਜਿਹੜੇ ਸਕੂਲ ਬੱਚੇ ਜਾ ਰਹੇ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ ਔਰ ਜਿਹੜਾ ਗਾਗ ਆ ਜਿਨ੍ਹਾਂ ਨੇ ਸ਼ੋਪਿੰਗ ਵਾਰਾ ਕਰਨੀ ਆ ਉਹ ਸਾਰੇ ਆਪਣੇ ਸਮੇਂ ਤੋਂ ਬਾਅਦ ਹੀ ਮਤਲਬ 12 1 ਵਜੇ ਤੋਂ ਬਾਅਦ ਜਦੋਂ ਤੁਹਾਨੂੰ ਦਾਸਰ ਘਟ ਜਾਏਗਾ ਉਦੋਂ ਹੀ ਬਾਹਰ ਨਿਕਲਣਗੇ। ਲੋਕਾਂ ਦਾ ਸੈਰ ਕਰਨੋਂ ਨਿਕਲਦੇ ਆ ਉਹਨਾਂ ਨੂੰ ਠੀਕ ਆ ਜੇ ਤੁਹਾਨੂੰ ਵਿੱਚ ਦੇਖੋ ਜੀ ਸ਼ਹਿਰ ਤੇ ਮੈਂ ਕਹਨਾ ਵਾਂ ਕਿ ਥੋੜੀ ਮਤਲਬ ਕਿ ਇਹ ਦਿਨਾਂ ਵਿੱਚ ਘਾਟੀ ਮਤਲਬ ਕਿ ਕਰਨੀ ਚਾਹੀਦੀ ਹੈ ਕਿਉਂਕਿ ਇਹਦੇ ਵਿੱਚ ਸਰ ਦੇਖੋ ਜਿਹੜੀ ਧੁੰਦ ਹੁੰਦੀ ਆ ਔਰ ਇਹ ਵਿੱਚ ਜਿਤਰਾ ਮਤਲਬ ਕਿ ਪੋਲੂਸ਼ਨ ਵਗੈਰਾ ਵੀ ਬੜਾ ਹੁੰਦਾ ਵਾ ਜੇ ਅਸੀਂ ਸ਼ਹਿਰ ਕਰਾਂਗੇ ਸਾਡੀ ਉਹੀ ਪੋਲੂਸ਼ਨ ਸਾਡੇ ਅੰਦਰ ਜਾਣਾ ਵਾ ਇਸ ਤਰ੍ਹਾਂ ਕਿ ਸ਼ਹਿਰ ਮਤਲਬ ਕਿ ਸਵੇਰੇ ਮਾਰਨਿੰਗ ਜਾਂ ਨਾਈਟ ਵਾਸਤੇ ਮਤਲਬ ਕਿ ਲਿਮਟਡ ਕਰੋ ਜਿਆਦਾ ਨਾ ਕਰੋ ਖਾਸ ਕਰਕੇ ਜਿਹੜੇ ਬਜ਼ੁਰਗ ਹੈਗੇ ਆ ਜਿਨ੍ਹਾਂ ਨੂੰ ਮਤਲਬ ਕਿ ਕੋਈ ਪ੍ਰੋਬਲਮ ਹੈਗੀ ਆ ਕੋਈ ਮਤਲਬ ਕਿ ਬਿਮਾਰੀ ਆ ਜਿਤਨਾ ਸ਼ੂਗਰ ਬੀਪੀ ਹਾਰਟ ਦੀ ਕੋਈ ਬਿਮਾਰੀ ਖਾਸ ਕਰਕੇ ਉਹਨਾਂ ਨੂੰ ਮਤਲਬ ਕਿ ਨਹੀਂ ਨਿਕਲਣਾ ਚਾਹੀਦਾ ਬਾਹਰ